Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਦ ਵੀ ਕੋਈ ਸਾਨੂੰ ਤੰਗ ਕਰੇ, ਦੁਖੀ ਕਰੇ ਜਾਂ ਸਾਡਾ ਬੁਰਾ ਕਰੇ, ਤਾਂ ਨੇਮ ਵਧਾ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਕਿ ਸਤਿਗੁਰੂ ਜੀ ਕਿਰਪਾ ਕਰੋ, ਇਸ ਦੀ ਮੱਤ ਸਹੀ ਕਰ ਦਿਓ। ਇਹ ਜੋ ਅੰਦਰੋਂ ਹਰ ਵੇਲੇ ਬੁਰਾ ਕਰਨ ਦੀਆਂ ਯੋਜਨਾਵਾਂ ਬਣਾਉਂਦਾ ਹੈ, ਇਸ ਦੇ ਅੰਦਰੋਂ ਇਹ ਖੋਟ ਕੱਢ ਦਿਓ, ਇਸ ਨੂੰ ਸਮੱਤ ਬਖਸ਼ੋ, ਸਹੀ ਰਾਹੇ ਤੇ ਪਾਓ, ਕਿਉਂਕਿ ਇੱਕ ਪਰਮਾਤਮਾ ਹੀ ਹੈ ਜੋ ਉਸ ਦੀ ਖੋਟੀ ਮੱਤ ਨੂੰ ਦੂਰ ਕਰ ਸਕਦਾ ਹੈ ਅਤੇ ਉਸ ਨੂੰ ਸਮੱਤ ਬਖਸ਼ ਕੇ ਸਿੱਧੇ ਰਾਹ ਤੇ ਤੋਰ ਸਕਦਾ ਹੈ। ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੀ ਹੈ। ਸਾਡੀ ਅੱਜ ਦੀ ਇੱਕ ਮੁਸਲਮਾਨ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ, ਜੋ ਕਿ ਇੱਕ ਪਰਾਈ ਔਰਤ ਤੇ ਮੋਹਿਤ ਹੋ ਗਿਆ ਅਤੇ ਦਿਨ ਰਾਤ ਉਸਦੇ ਗਮ ਵਿੱਚ ਰਹਿਣ ਲੱਗ ਪਿਆ, ਤਾਂ ਸਤਿਗੁਰੂ ਨੇ ਕਿਸ ਤਰ੍ਹਾਂ ਉਸ ਦੀ ਇਸ ਮੰਦ ਵਾਸ਼ਨਾ ਨੂੰ ਖਤਮ ਕੀਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Karam Singh Ji ਹੋਤੀ ਮਰਦਾਨ ਵਾਲਿਆਂ ਕੋਲ ਇੱਕ ਪਠਾਨ, ਜਿਸ ਦਾ ਨਾਮ ਅਬਦੁਲ ਗਫਾਰ ਖਾਨ ਲਿਖਿਆ ਹੈ, ਬਾਬਾ ਜੀ ਕੋਲ ਆਇਆ ਅਤੇ ਬੇਨਤੀ ਕਰਨ ਲੱਗਾ, ਬਾਬਾ ਜੀ ਮੇਰੀਆਂ ਚਾਰ ਬੇਗਮਾਂ ਹਨ, ਸਾਰੀਆਂ ਸੁੰਦਰ ਅਤੇ ਸੁਸ਼ੀਲ ਹਨ, ਉਹਨਾਂ ਤੋਂ ਪੰਜ ਪੁੱਤਰ ਅਤੇ ਤਿੰਨ ਧੀਆਂ ਵੀ ਹਨ, ਪਰ ਜਦ ਦਾ ਮੈਂ ਕਿਸੇ ਹੋਰ ਖਾਨ ਦੀ ਸੁੰਦਰ ਬੇਗਮ ਨੂੰ ਵੇਖਿਆ ਹੈ, ਮੇਰਾ ਮਨ ਉਸ ਦੇ ਰੂਪ ਤੇ ਮੋਹਿਤ ਹੋ ਗਿਆ ਹੈ, ਜਿਸ ਕਾਰਨ ਮੈਂ ਦੁਖੀ ਰਹਿੰਦਾ ਹਾਂ। ਆਪ ਜੀ ਅੱਲਾ ਦਾ ਰੂਪ ਹੋ, ਆਪ ਜੀ ਦੀ ਬੜੀ ਮਹਾਨਤਾ ਸੁਣੀ ਹੈ, ਮੈਨੂੰ ਕੋਈ ਰਾਹ ਦੱਸੋ, ਕੋਈ ਉਪਾਅ ਦੱਸੋ। ਬਾਬਾ ਜੀ ਨੇ ਉਸ ਨੂੰ ਬਸ ਇਤਨਾ ਹੀ ਕਿਹਾ ਕਿ ਤੂੰ ਸਵੇਰੇ ਤਿੰਨ ਵਜੇ ਜਾ ਕੇ ਇਸ਼ਨਾਨ ਕਰਕੇ ਰੋਜ਼ ਚਾਲੀ ਦਿਨ ਮਸਜਿਦ ਵਿੱਚ ਜਾ ਕੇ ਅੱਲਾ ਦਾ ਜਾਪ ਕਰਿਆ ਕਰ। ਉਹ ਮੁਸਲਮਾਨ ਸੀ ਅਤੇ ਬਾਬਾ ਜੀ ਜੋ ਵੀ ਜਿਸ ਧਰਮ ਵਿੱਚ ਹੋਵੇ ਉਸ ਨੂੰ ਉੱਥੇ ਹੀ ਪੱਕਾ ਕਰਦੇ ਸਨ, ਤੋੜਦੇ ਨਹੀਂ ਸਨ। ਅਤੇ ਨਾਲ ਹੀ ਉਸ ਨੂੰ ਇਹ ਕਿਹਾ ਕਿ ਨਮਾਜ਼ ਦੇ ਸਮੇਂ ਨਮਾਜ਼ ਪੜ੍ਹਿਆ ਕਰ, ਸ਼ਰਾਬ ਮੀਟ ਦੀ ਵਰਤੋਂ ਨਾ ਕਰਨਾ, ਸਾਰਾ ਦਿਨ ਅੱਲਾ ਨੂੰ ਯਾਦ ਕਰਨਾ, ਇਕਾਂਤ ਵਿੱਚ ਰਹਿਣਾ ਹੈ, ਚਾਲੀ ਦਿਨ ਆਪਣੇ ਘਰ ਵੀ ਨਹੀਂ ਜਾਣਾ। ਉਸ ਖਾਨ ਨੇ ਸੋਚਿਆ ਸ਼ਾਇਦ ਬਾਬਾ ਜੀ ਨੇ ਮੈਨੂੰ ਦੂਸਰੇ ਖਾਨ ਦੀ ਬੇਗਮ ਨੂੰ ਵੱਸ ਕਰਨ ਦੀ ਜੁਗਤੀ ਦਿੱਤੀ ਹੈ, ਪਰ ਬਾਬਾ ਜੀ ਨੇ ਜੁਗਤੀ ਦਿੱਤੀ ਸੀ ਉਸ ਦੀ ਬੁੱਧੀ ਸਹੀ ਕਰਨ ਦੀ। ਹੁਣ ਜਿਵੇਂ ਜਿਵੇਂ ਬਾਬਾ ਜੀ ਨੇ ਉਸ ਨੂੰ ਕਰਨ ਲਈ ਕਿਹਾ ਸੀ, ਉਸਨੇ ਕਰਨਾ ਸ਼ੁਰੂ ਕਰ ਦਿੱਤਾ। ਸਾਰੇ ਲੋਕ ਹੈਰਾਨ ਹੋਏ ਕਿ ਇਹ ਖਾਨ ਤਾਂ ਅੱਤ ਦਾ ਨਾਸਤਿਕ ਸੀ, ਇਹ ਤਾਂ ਕਦੀ ਈਦ ਵਾਲੇ ਦਿਨ ਵੀ ਮਸੀਤ ਨਹੀਂ ਸੀ ਗਿਆ, ਹੁਣ ਸਾਰਾ ਦਿਨ ਮਸੀਤ ਵਿੱਚ ਬੈਠ ਕੇ ਬੰਦਗੀ ਕਰਦਾ ਰਹਿੰਦਾ ਹੈ, ਅੱਲਾ ਦੀ ਇਬਾਦਤ ਕਰਦਾ ਹੈ, ਸਾਰੀ ਰਾਤ ਵੀ ਬੰਦਗੀ ਵਿੱਚ ਜੁੜਦਾ ਹੈ। ਜ਼ਰੂਰ ਇਸ ਨੂੰ ਕੋਈ ਚੰਗਾ ਸੰਗ ਹੋ ਗਿਆ ਹੈ ਜੋ ਇਹ ਨੇਕ ਪਾਸੇ ਵੱਲ ਲੱਗ ਗਿਆ ਹੈ। ਲੋਕ ਉਸ ਦਾ ਸਤਿਕਾਰ ਕਰਨ ਲਈ, ਉਸ ਦੇ ਦਰਸ਼ਨ ਕਰਨ ਲਈ ਮਸਜਿਦ ਆਉਣ ਲੱਗ ਪਏ। ਅਜੇ ਛੇ ਕੁ ਦਿਨ ਹੀ ਹੋਏ ਸਨ ਬੰਦਗੀ ਕਰਦਿਆਂ ਕਿ ਨਾਮ ਦਾ ਸਦਕਾ, ਬੰਦਗੀ ਦਾ ਸਦਕਾ ਉਸ ਦੇ ਮਨ ਦੀਆਂ ਗਲਤ ਵਾਸ਼ਨਾਵਾਂ ਬਦਲਣੀਆਂ ਸ਼ੁਰੂ ਹੋ ਗਈਆਂ। ਬੁੱਧੀ ਸਹੀ ਹੋਣੀ ਸ਼ੁਰੂ ਹੋ ਗਈ ਕਿ ਮਨਾ, ਤੇਰੀਆਂ ਚਾਰ ਚਾਰ ਬੇਗਮਾਂ ਅਤੇ ਇੰਨੇ ਲਾਇਕ ਬੱਚੇ ਹਨ, ਤੂੰ ਕਿਉਂ ਕਿਸੇ ਗੈਰ ਦਾ ਘਰ ਉਜਾੜਨ ਦੀ ਕੋਸ਼ਿਸ਼ ਪਿਆ ਕਰਦਾ ਹੈ? ਜੇ ਕੱਲ੍ਹ ਨੂੰ ਕੋਈ ਤੇਰੀ ਕਿਸੇ ਬੇਗਮ ਤੇ ਅੱਖ ਰੱਖੇ ਤਾਂ ਤੇਰਾ ਕੀ ਹਾਲ ਹੋਵੇਗਾ? ਹੁਣ ਜਿਵੇਂ ਜਿਵੇਂ ਉਹ ਬੰਦਗੀ ਕਰਦਾ ਹੈ, ਉਵੇਂ ਉਵੇਂ ਹੀ ਮਨ ਦੇ ਵਿਕਾਰ ਬਦਲੀ ਜਾਂਦੇ ਹਨ। ਅੰਦਰ ਜੋ ਗਲਤ ਵਾਸ਼ਨਾ ਪਰਾਈ ਇਸਤਰੀ ਨੂੰ ਦੇਖ ਕੇ ਪੈਦਾ ਹੋ ਗਈ ਸੀ, ਉਹ ਖਤਮ ਹੋ ਗਈ। ਅਜੇ ਗਿਆਰਾਂ ਹੀ ਦਿਨ ਬੀਤੇ ਸਨ ਬੰਦਗੀ ਕਰਦਿਆਂ ਕਿ ਬੁੱਧੀ ਪੂਰਨ ਤੌਰ ਤੇ ਉਸ ਦੀ ਨਿਰਮਲ ਹੋ ਗਈ ਅਤੇ ਉਹ ਬਾਬਾ ਜੀ ਦੇ ਦਰਸ਼ਨ ਕਰਨ ਆਇਆ ਅਤੇ ਆ ਕੇ ਬਾਬਾ ਜੀ ਨੂੰ ਕਹਿਣ ਲੱਗਾ, ਬਾਬਾ ਜੀ, ਤੁਸੀਂ ਜੋ ਵੀ ਮੈਨੂੰ ਰਸਤਾ ਬਖਸ਼ਿਆ, ਉਸ ਦੇ ਸਦਕਾ ਮੇਰੇ ਮਨ ਵਿੱਚੋਂ ਮੰਦੀ ਵਾਸ਼ਨਾ ਖਤਮ ਹੋ ਗਈ ਹੈ, ਮੇਰੀ ਬੁੱਧੀ ਸਹੀ ਹੋ ਗਈ ਹੈ। ਤਾਂ ਬਾਬਾ ਜੀ ਨੇ ਕਿਹਾ, ਜਾ ਹੁਣ ਆਪ ਬੰਦਗੀ ਨਾਲ ਜੁੜਿਆ ਰਹਿ ਅਤੇ ਹੋਰਨਾਂ ਨੂੰ ਵੀ ਜੋੜਨਾ। ਇਸ ਸਾਖੀ ਤੋਂ ਤਾਂ ਇਹੀ ਸਪਸ਼ਟ ਹੈ ਕਿ ਪਰਮਾਤਮਾ ਚਾਹੇ ਤਾਂ ਕੀ ਨਹੀਂ ਕਰ ਸਕਦਾ। ਉਹ ਕਿਸੇ ਦੀ ਬੁੱਧੀ ਵੀ ਬਦਲਾ ਸਕਦਾ ਹੈ, ਮੱਤ ਵੀ ਸਹੀ ਕਰ ਸਕਦਾ ਹੈ। ਇਸ ਲਈ ਜੇ ਕਿਸੇ ਦੇ ਮਾੜੇ ਸੁਭਾਅ ਤੋਂ, ਕਿਸੇ ਦੇ ਵਿਹਾਰ ਤੋਂ ਕੋਈ ਵੀ ਪਰੇਸ਼ਾਨ ਹੋਵੇ, ਬਜਾਏ ਇਸ ਗੱਲ ਦੇ ਕਿ ਉਸ ਦਾ ਬੁਰਾ ਮੰਗੋ, ਬਲਕਿ ਉਸ ਦੇ ਲਈ ਇਹ ਅਰਦਾਸ ਕਰਨਾ, ਸਤਿਗੁਰੂ ਜੀ ਇਸ ਦੀ ਮੱਤ ਸਹੀ ਕਰ ਦਿਓ, ਇਸ ਦੇ ਅੰਦਰੋਂ ਇਹ ਖੋਟ ਕੱਢ ਦਿਓ, ਕਿਉਂਕਿ ਬਾਣੀ ਵੀ ਸਾਨੂੰ ਇਹੀ ਉਪਦੇਸ਼ ਦਿੰਦੀ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਢਾਏ। ਅਰਦਾਸ ਦੇ ਅਖੀਰ ਵਿੱਚ ਤੇਰੇ ਭਾਣੇ ਸਰਬੱਤ ਦਾ ਭਲਾ ਕਹਿਣ ਦਾ ਸਿਧਾਂਤ ਵੀ ਇਸੇ ਕਰਕੇ ਹੈ ਕਿ ਅਰਦਾਸ ਵਿੱਚ ਵੀ ਕਿਸੇ ਦਾ ਬੁਰਾ ਨਹੀਂ ਮੰਗਣਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁਖ ਨਹੀਂ ਭਾਈ ਮੀਤ। ਹਰ ਹਰ ਤੰਤ ਮੰਤ ਗੁਰ ਦੀਨਾ, ਇਹੋ ਸੁਖ ਨਾਨਕ ਅਨਦਿਨ ਚੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।